ਤੁਹਾਡਾ ਧੰਨਵਾਦ। ਇਸ ਵੀਡੀਓ ਦੇ ਵਿੱਚ, 1 ਮਿੰਟ ਦੀ ਵੀਡੀਓ ਦੇ ਵਿੱਚ ਮੈਂ ਦੱਸਣਾ ਚਾਹੁੰਦਾ। ਹੁਣ ਕਈ ਵਾਰੀ ਇਹ ਹੁੰਦਾ ਵੀ ਆਪਾਂ ਕਿਸੇ ਸੁੰਨਸਾਨ ਵਾਲੇ ਇਲਾਕੇ 'ਚ ਰਹਿੰਦੇ ਹਾਂ, ਕਿਤੇ ਵੀ ਆਪਾਂ ਰਹਿੰਦੇ ਹਾਂ, ਅਤੇ ਆਪਾਂ ਨੂੰ ਦੁਕਾਨ 'ਤੇ ਜਾਣਾ ਪੈਂਦਾ ਜਾਂ ਕਿਤੇ ਵੀ ਜਾਣਾ ਪੈਂਦਾ। ਇੱਥੇ ਜਦੋਂ ਆਪਾਂ ਕਿਤੇ ਘੁੰਮਦੇ ਹਾਂ ਬਿਨਾਂ ਪੇਪਰਾਂ ਤੋਂ, ਤਾਂ ਪਹਿਲੀ ਗੱਲ ਤਾਂ ਆਪਾਂ ਨੂੰ ਬਚਣ ਦੀ ਜ਼ਰੂਰਤ ਆ। ਅਤੇ ਜਿਹੜੀ ਕਾਰਾਬਨੇਰੀ ਆ, ਪੁਲਿਸ ਆ, ਤੁਹਾਨੂੰ ਰੋਕਦੀ ਆ ਅਤੇ ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਨਹੀਂ। ਮੰਨ ਲਓ ਤੁਸੀਂ ਜੀਲ ਕਰਾਈ ਹੋਈ ਆ ਆਪਣੀ, ਅਜੀਲ ਦੀ ਜਿਹੜੀ ਅਪਾਇੰਟਮੈਂਟ ਹੈ, ਤੁਸੀਂ ਅਸਲੀ ਆ ਜਿਹੜੀ ਰੀਅਲ ਮਿਲੀ ਹੋਈ ਆ, ਉਹ ਤੁਸੀਂ ਜੇਬ 'ਚ ਰੱਖਣੀ ਆ, ਫੋਟੋ ਕਾਪੀ ਨਹੀਂ ਚੱਲਣੀ, ਕਿਉਂਕਿ ਇਹਨਾਂ ਨੇ ਮੰਨਦੇ ਨਹੀਂ ਹੈਗੇ ਫੋਟੋ ਕਾਪੀ ਨੂੰ। ਤੁਸੀਂ ਉਹ ਰੀਅਲ ਜਿਹੜੀ ਹੈਗੀ ਆ ਪੇਪਰ ਹੈਗਾ ਤੁਹਾਡੇ ਕੋਲ, ਉਹ ਤੁਸੀਂ ਦਿਖਾ ਸਕਦੇ ਹੋ, ਹੈ ਨਾ। ਬੋਲੀ ਨਹੀਂ ਆਉਂਦੀ, ਤੁਸੀਂ ਫੋਨ 'ਤੇ ਬੋਲ ਕੇ ਦੱਸ ਸਕਦੇ ਹੋ। ਅਗਰ ਤੁਹਾਨੂੰ ਕਿਤੇ ਰਾਹ ਜਾਂਦੇ ਵਿੱਚ ਤੁਹਾਨੂੰ ਪੁੱਛਦੇ ਵੀ ਆ ਕੁਛ, ਅਗਰ ਤੁਹਾਡੇ ਕੋਲ ਰਿਸ਼ੀਬੂਤਾ ਤੁਸੀਂ ਉਹ ਦਿਖਾ ਸਕਦੇ ਹੋ। ਕਾਰਡ ਤਾਂ ਚਲੋ ਜਿਹੜਾ ਹੁੰਦਾ ਆਪਾਂ ਦਿਖਾਉਣਾ ਹੀ ਹੁੰਦਾ, ਹੈ ਨਾ। ਅਤੇ ਬਿਨਾਂ ਪੇਪਰ ਤੋਂ ਜਿੰਨਾ ਚਿਰ ਤੁਹਾਡੇ ਕੋਲ ਕੋਈ ਚੀਜ਼ ਅਸਲੀ ਨਹੀਂ ਹੈਗੀ, ਤਾਂ ਉਨਾ ਚਿਰ ਬਾਹਰ ਜਾਣ ਦੀ ਕੋਸ਼ਿਸ਼ ਕਰਨੀ ਵੀ ਆਪਾਂ ਨੂੰ ਜ਼ਰੂਰਤ ਨਹੀਂ। ਅਗਰ ਪੁੱਛਦੇ ਵੀ ਆ, ਤੁਹਾਡੀ ਕਿਸਮਤ ਆ, ਜੇ ਤੁਹਾਨੂੰ ਕੋਈ ਕਰਦੀ ਆ ਤਾਂ ਗੱਲ ਵੱਖਰੀ ਆ। ਜੇ ਤੁਹਾਡੀ ਕਿਸਮਤ ਚੰਗੀ ਆ ਤਾਂ ਤੁਹਾਨੂੰ ਛੱਡ ਸਕਦੀ ਆ, ਪਰ ਅਗਰ ਤੁਹਾਡੇ ਕੋਲ ਫੋਟੋ ਕਾਪੀ ਆ ਤਾਂ ਤੁਹਾਨੂੰ ਉਹਦਾ ਮੂਲਤਾ ਜਿਹੜਾ ਜੁਰਮਾਨਾ ਦੇਣਾ ਪੈਣਾ, 70-80 ਰੁਪਈਏ, 90 ਰੁਪਈਏ ਜੁਰਮਾਨਾ ਹੁੰਦਾ। ਅਤੇ ਉਹ ਸ਼ਾਇਦ ਮੈਂ ਸੁਣਿਆ ਵੀ ਕਰ ਦਿੰਦੇ ਨੇ ਹਜੇ, ਕਿਉਂਕਿ ਮੈਂ ਉਹ ਜੁਰਮਾਨਾ ਹੁੰਦਾ ਨਹੀਂ ਦੇਖਿਆ, ਪਰ ਸੁਣਿਆ ਜ਼ਰੂਰ ਆ, ਕਿਉਂਕਿ ਹਰ ਬੰਦੇ ਜਿਹੜੇ ਇੱਕ ਦੂਜੇ ਨੂੰ ਫੋਨ ਕਰ ਦਿੰਦੇ ਆ, ਅਵੇਅਰ ਹੋ ਕੇ ਚੱਲਦੇ ਆ ਵੀ ਬਾਈ ਧਿਆਨ ਰੱਖੀ ਮਾੜਾ ਜਿਹਾ। ਆਲੇ ਦੁਆਲੇ ਜਿੰਨੇ ਵੀ ਆਪਣੇ ਬੰਦੇ ਹੁੰਦੇ, ਇੱਕ ਦੂਜੇ ਨੂੰ ਫੋਨ ਕਰ ਦਿੰਦੇ ਆ। ਜਿਹੜੇ ਬੰਦੇ ਕੱਚੇ ਹੁੰਦੇ ਆ, ਜਿਨ੍ਹਾਂ ਕੋਲ ਪੇਪਰ ਨਹੀਂ ਹੁੰਦੇ, ਅਪਾਇੰਟਮੈਂਟ ਹੁੰਦੀ ਸਿਰਫ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਘੁੰਡੀ ਜਿਹੜੀ ਉਹ ਫਸਾ ਲੈਂਦੇ ਆ। ਇਸ ਕਰਕੇ ਕਾਰਾਬਨੇਰੀ ਤੋਂ ਜਿਹੜਾ ਬਚਣ ਦਾ ਤਰੀਕਾ ਇਹੀ ਆ ਵੀ ਆਪਾਂ ਨਾ ਬਾਹਰ ਨਿਕਲੀਏ। ਜੇ ਕਿਤੇ ਕੰਮ ਕੁੰਮ ਹੈਗਾ ਮਾੜਾ ਮੋਟਾ ਕਰਕੇ ਆਪਦਾ ਚੁੱਪ ਕਰਕੇ ਘਰੇ ਆ ਕੇ ਪੈ ਜਾਓ। ਬਾਹਰ ਕਿਤੇ ਘੁੰਮਣ ਫਿਰਨ ਦੀ ਲੋੜ ਨਹੀਂ। ਸਾਲ ਡੇਢ ਸਾਲ ਹੁੰਦਾ ਬਸ, ਹੌਲੀ ਹੌਲੀ ਬੰਦਾ ਵਿਚਰਨ ਕਰਕੇ ਸੈੱਟ ਹੋਣਾ ਸ਼ੁਰੂ ਹੋ ਜਾਂਦਾ। ਇਸ ਚੀਜ਼ਾਂ ਦਾ ਜਿਹੜਾ ਹੈਗਾ ਧਿਆਨ ਰੱਖਣਾ ਜ਼ਰੂਰੀ ਆ।